ਇੱਕ ਬਰਾਤ ਗਈ, ਬਰਾਤ ਦੇ ਵਿੱਚ ਇੱਕ ਬੰਦੇ ਨੂੰ ਬੱਕਰਾ ਦੇਣਾ ਕੀਤਾ ਸੀ, ਇੱਕ ਬੰਦੇ ਵਾਸਤੇ ਇੱਕ ਬੱਕਰਾ ਦੇਣਾ ਸੀ। ਤਾਂ ਉਹਨਾਂ ਨੇ ਇੱਕ ਬਜ਼ੁਰਗ ਦੀ ਸਲਾਹ ਲਈ ਵੀ ਐਂ ਕਰਕੇ ਯਾਰ ਵੀ ਇੱਕ ਬੰਦਾ ਕਿਵੇਂ ਖਾਊਗਾ? ਉਹ ਕਹਿੰਦਾ, ਇਸ ਤਰ੍ਹਾਂ ਤਾਂ ਨਹੀਂ ਖਾਧਾ ਜਾਣਾ, ਤੁਸੀਂ ਸਾਰੀ ਬਰਾਤ ਇੱਕ ਬਣਾ ਲਿਆ ਕਰੋ ਤੇ ਖਾ ਲਿਆ ਕਰੋ, ਇੱਕ ਬਣਾ ਲਿਆ ਕਰੋ, ਖਾ ਲਿਆ ਕਰੋ। ਸਹੀ ਹੋਇਆ, ਸਾਰਿਆਂ ਨੂੰ ਇੱਕ ਇੱਕ ਆ ਗਿਆ। ਤੇ ਉਹਨਾਂ ਨੇ ਐਂਡ ਤੇ ਕਿਹਾ ਵੀ ਤੁਹਾਡੇ ਨਾਲ ਕੋਈ ਬਜ਼ੁਰਗ ਹੈ ਬੰਦਾ ਜਿਹਦੀ ਰਾਏ ਲਈ? ਉਹ ਕਹਿੰਦੇ, ਹਾਂ ਜੀ, ਉਹ ਟਰੱਕ 'ਚ ਬੈਠਾ ਹੈ। ਤੇ ਉਹ ਕੰਮ ਹੈ ਹੁਣ ਝਾੜੂ ਵਾਲਿਆਂ ਦਾ। ਇਹ ਜਿਮਨੀ ਚੋਣ ਤੇ ਇੱਕ ਝਟਕਾ ਲੈਂਦੇ ਆ, ਆਪਦਾ ਉਮੀਦਵਾਰ ਬਣਾ ਕੇ ਇੱਕ ਬੰਦਾ ਐਮਐਲਏ ਬਣਾ ਲੈਂਦੇ ਆ, ਜਿਵੇਂ ਹੁਣ ਜਲੰਧਰ ਤੋਂ ਜਿੱਤਿਆ ਲਿਆ। ਇੱਕ ਬੜੀ ਤਕੜੀ ਗੇਮ ਖੇਡ ਰਹੇ ਆ, ਭਾਵੇਂ ਨਵੀਂ ਪਾਰਟੀ ਆਈ ਆ ਸੱਤਾ ਦੇ ਵਿੱਚ। ਹੁਣ ਇਹੀ ਹਾਲ ਗਿੱਦੜਬਾਹੇ ਦਾ ਹੋਵੇਗਾ, ਜਿੱਥੇ ਅਕਾਲੀ ਦਲ 9 ਵਾਰੀ ਜਿੱਤਿਆ ਹੋਇਆ ਹੈ, 9 ਵਾਰ ਦੇ ਵਿਧਾਇਕ ਬਣੇ ਹੋਏ ਨਾ, ਤੇ ਉਸ ਤੋਂ ਬਾਅਦ ਇਹ ਝੋਲੀ ਪੈ ਗਈ ਸੀ ਸੀਟ ਕਾਂਗਰਸ ਦੇ। ਇਹ ਤੀਜੀ ਪਾਰਟੀ ਹੁਣ ਇੱਥੇ ਮੱਲਾਂ ਮਾਰੂਗੀ। ਹੁਣ ਕੀ ਆ, ਬੜੀ ਗੇਮ ਦੇ ਨਾਲ, ਬੜੀ ਸੂਝ-ਬੂਝ ਦੇ ਨਾਲ ਡਿੰਪੀ ਢਿੱਲੋਂ ਨੂੰ ਪੱਟਿਆ ਝਾੜੂ ਵਾਲਿਆਂ ਨੇ, ਆਪਦੇ ਨਾਲ ਰਲਾ ਲਿਆ। ਆਪਦੇ ਨਾਲ ਰਲਾ ਕੇ ਹੁਣ ਉਹਨੂੰ ਟਿਕਟ ਦੇਣਗੇ। ਹੁਣ ਟਿਕਟ ਦੇਣਗੇ ਤੇ ਉੱਥੋਂ ਨਾ ਤਾਂ ਹੁਣ ਮਨਪ੍ਰੀਤ ਬਾਦਲ ਨੇ ਖੜਨਾ, ਚੋਣ ਨਹੀਂ ਲੜਦਾ ਉਹ, ਨਾ ਹੁਣ ਸੁਖਬੀਰ ਬਾਦਲ ਨੇ ਖੜਨਾ, ਕਿਉਂਕਿ ਸੁਖਬੀਰ ਬਾਦਲ ਕਹਿੰਦਾ ਸੀ ਮੈਂ ਚੋਣ ਲੜੂੰਗਾ, ਬੀਬਾ ਹਰਸਿਮਰਤ ਕੌਰ ਬਾਦਲ ਕਹਿੰਦੀ ਸੀ ਮਨਪ੍ਰੀਤ ਨੂੰ ਚੋਣ ਲੜਾਵਾਂਗੇ। ਹੁਣ ਜਦੋਂ ਡਿੰਪੀ ਢਿੱਲੋਂ ਇਹਦੇ ਵਿੱਚ ਸ਼ਾਮਲ ਹੋ ਗਿਆ ਆਮ ਆਦਮੀ ਪਾਰਟੀ 'ਚ, ਤਾਂ ਦੋਨੇ ਉਮੀਦਵਾਰ ਇਹ ਭੱਜ ਗਏ, ਇਹ ਨਹੀਂ ਖੜਦੇ, ਦੋਨੇ ਚਲੇ ਗਏ, ਇਕੱਲਾ ਰਹਿ ਗਿਆ ਡਿੰਪੀ, ਆਮ ਆਦਮੀ ਦਾ ਉਮੀਦਵਾਰ ਰਹਿ ਗਿਆ। ਹੁਣ ਇੱਥੇ ਰਾਜਾ ਵੜਿੰਗ ਦੀ ਸੀਟ ਹੈ ਜਿਹੜੀ ਖਾਲੀ ਹੋ ਗਈ, ਇਹ ਜਿਮਨੀ ਚੋਣ ਹੈ, ਤੇ 100% ਹੈ ਜਿਹੜਾ ਉਹ ਰਾਹੁਲ ਗਾਂਧੀ ਜੀ ਹੈ, ਉਹ ਅੰਮ੍ਰਿਤਾ ਵੜਿੰਗ ਨੂੰ ਸੀਟ ਦੇਣਗੇ, ਰਾਜੇ ਵੜਿੰਗ ਦੇ ਪਰਿਵਾਰ 'ਚ ਸੀਟ ਮਿਲੂਗੀ। ਹੁਣ ਟੱਕਰ ਅੰਮ੍ਰਿਤਾ ਵੜਿੰਗ ਤੇ ਰਾਜੇ ਆਪਣਾ ਡਿੰਪੀ ਢਿੱਲੋਂ ਦੀ। ਅੰਮ੍ਰਿਤਾ ਵੜਿੰਗ ਕਾਂਗਰਸ ਵੱਲੋਂ ਤੇ ਜਿਹੜਾ ਹੈਗਾ ਡਿੰਪੀ ਢਿੱਲੋਂ ਆ ਉਹ ਆਮ ਆਦਮੀ ਪਾਰਟੀ ਵੱਲੋਂ।
ਤੇ 100% ਇੱਥੇ ਰਿਜ਼ਲਟ ਇਹ ਆਉਣੇ ਹੈ ਕਿ ਰੂਲਿੰਗ ਪਾਰਟੀ ਹਮੇਸ਼ਾ ਸੀਟ ਜਿੱਤਦੀ ਆਈ ਹੈ, ਜਿੱਤਦੀ ਰਹੇਗੀ, ਜਿੱਤਦੀ ਜਾਵੇਗੀ, ਕਿਉਂਕਿ ਉਹਨਾਂ ਕੋਲੇ ਅਮਲਾ ਫੈਲਾ, ਸਰਕਾਰੀ ਤੰਤਰ ਮੰਤਰ, ਅਫਸਰਸ਼ਾਹੀ, ਹੋਰ ਬੜਾ ਕੁਝ ਹੁੰਦਾ ਸਰਕਾਰ ਕੋਲੇ। ਐਵੇਂ ਨਹੀਂ ਸਮਝਦਾ ਹੁੰਦਾ ਵੀ ਇਹ ਬੰਦੇ ਨਰਮ ਹੈ, ਬੜੇ ਕਾਢੂ ਨੇ ਇਹ। ਤੇ ਇਹ ਸੀਟ ਹੈ ਜਿਹੜੀ ਹੁਣ ਤਰੀਕੇ ਨਾਲ ਬੜੇ ਵੇਖੋ ਗੇਮ ਘੁਮਾ ਕੇ ਆਮ ਆਦਮੀ ਪਾਰਟੀ ਆਪਦੇ ਖਾਤੇ 'ਚ ਲੈ ਕੇ ਜਾਵੇਗੀ, ਆਪਣੇ ਖਾਤੇ 'ਚ ਲੈ ਕੇ ਜਾਵੇਗੀ। ਹੁਣ ਇਹ ਸੁਖਬੀਰ ਬਾਦਲ ਕਹਿੰਦਾ ਸੀ ਕਿ ਜੀ ਭਗਵੰਤ ਮਾਨ ਨੂੰ ਤਾਂ ਕੋਈ ਗੱਡੀ ਨਹੀਂ ਦਿੰਦਾ ਮੰਗਵੀਂ, ਇਹਨੂੰ ਤੁਸੀਂ ਸਰਕਾਰ ਫੜਾਤੀ, ਸਟੀਅਰਿੰਗ ਤੇ ਬਹਾਤਾ, ਇਹ ਕੀ ਜਾਣਦਾ? ਮੈਂ ਕਹਿਣਾ ਵੀ ਜਾਣਦਾ ਕੁਝ ਸੁਖਬੀਰ ਬਾਦਲ ਹੀ ਨਹੀਂ, ਜਿਹੜਾ ਕੁਝ ਜਾਣਦਾ ਭਗਵੰਤ ਮਾਨ ਹੀ ਜਾਣਦਾ। ਹੁਣ ਦੋਨੇ ਚਿੱਤ ਕਰਤੇ ਉਹਨੇ। ਪਹਿਲਾਂ ਕਿਆਸ ਰਾਈਆਂ ਸੀ ਵੀ ਮਨਪ੍ਰੀਤ ਬਾਦਲ ਝਾੜੂ ਚ ਆ ਰਿਹਾ ਹੈ। ਜਦੋਂ ਸੁਖਬੀਰ ਬਾਦਲ ਨੇ ਕਹਿਤਾ ਵੀ ਨਹੀਂ ਜਾਣਾ, ਆਪਾਂ ਭਾਈ ਭਾਈ ਇਕੱਠੇ ਰਹਾਂਗੇ, ਉਹਨੇ ਵਿਚਾਲੋਂ ਇੱਕ ਬੰਦਾ ਹੋਰ ਪੱਟ ਲਿਆ। ਪੱਟ ਕੇ ਤੇ ਹੁਣ ਦੋਨਾਂ ਨੂੰ ਉੱਥੇ ਖੜੇ ਹੋਣ ਜੋਗਾ ਨਹੀਂ ਛੱਡਿਆ, ਤੇ ਨਾ ਇਹ ਖੜੇ ਹੋਣ, ਨਾ ਮਨਪ੍ਰੀਤ ਹੋਵੇ ਨਾ ਸੁਖਬੀਰ ਬਾਦਲ ਹੋਵੇ, 100% ਇਹ ਦੋ ਟੱਕਰ ਜਿਹੜੀ ਦੋ ਪਰਿਵਾਰਾਂ ਦੀ ਹੋਊਗੀ, ਡਿੰਪੀ ਦੀ ਤੇ ਅੰਮ੍ਰਿਤਾ ਵੜਿੰਗ ਦੀ, ਆਪ ਤੇ ਕਾਂਗਰਸ। ਇਹਨੂੰ ਕਹਿੰਦੇ ਆ ਸਿਆਸਤ। ਹੁਣ ਜੇ ਡਿੰਪੀ ਢਿੱਲੋਂ ਅਕਾਲੀ ਦਲ 'ਚ ਰਹਿੰਦਾ, ਹੋ ਸਕਦਾ ਮਨਪ੍ਰੀਤ ਨੂੰ ਸੀਟ ਮਿਲਦੀ, ਜੋ ਗੱਲ ਹੋਈ ਗਈ ਸੀ, ਤਾਂ ਫਿਰ ਉਹਨੂੰ ਉਹਦੇ ਮਗਰ ਜਾਣਾ ਪੈਂਦਾ। ਫਿਰ ਕੁਝ ਸਰਕਾਰ ਦੇ ਵਿੱਚ ਕਮੀਆਂ ਵੀ ਰਹਿ ਜਾਂਦੀਆਂ 2.5 ਸਾਲਾਂ ਦੇ ਵਿੱਚ। ਅਗਲਾ ਕਹਿੰਦਾ, ਪ੍ਰਚਾਰ ਕਰਦਾ ਵੀ ਤੁਸੀਂ ਦੇਖ ਲਿਆ ਜੀ ਅਜਮਾ ਕੇ, ਫਿਰ ਗੱਲ ਹੋਰ ਹੋਣੀ ਸੀ। ਹੁਣ ਜਿਹੜੀ ਗੱਲ ਹੋਰ ਹੋਣੀ ਹੈ, ਕਿਉਂਕਿ ਡਿੰਪੀ ਢਿੱਲੋਂ ਦਾ ਆਪ ਦਾ ਬੇਸ ਹੈ, ਆਪਦੀ ਲਿਆਕਤ ਆ ਉਹਦੇ ਕੋਲੇ, ਆਪਦੀ ਸੂਝ-ਬੂਝ ਹੈ। ਤੇ ਇਹ ਦੋਨੇ ਖਾਲੀ ਪੀਪਾ ਮੰਤਰੀ ਤੇ ਗੱਪੀ ਬਾਦਲ ਦੋਨੇ ਫੇਰ ਇਕੱਠੇ ਰਹਿ ਗਏ ਪਿੱਛੇ। ਸੀਟ ਕਿਹਦੇ ਖਾਤੇ ਜਾਣੀ ਹੈ? ਆਮ ਆਦਮੀ ਪਾਰਟੀ ਦੇ ਖਾਤੇ ਜਾਣੀ ਹੈ। ਹੁਣ ਤੁਸੀਂ ਕਹਿਣੋ ਵੀ ਇਹ ਸਰਕਾਰ ਨਹੀਂ ਚਲਾਉਣ ਜਾਣਦੇ। ਜਿਹੜੇ ਬੁੱਧੀਮਾਨ ਹੈ, ਬੁੱਧੀਜੀਵੀ ਲੋਕ ਆ, ਉਹ ਕਹਿੰਦੇ ਵੀ ਇਹਨਾਂ ਵਰਗਾ ਦਿਮਾਗੀ ਬੰਦਾ ਹੀ ਨਹੀਂ ਕੋਈ। ਤੁਹਾਡੀ ਤਾਂ ਗੁਰਦੁਆਰਿਆਂ 'ਚ ਦੇਗ ਖਾ ਖਾ ਕੇ ਬਾਦਲ ਸਾਹਿਬ ਮੱਤ ਮਾਰੀ ਗਈ। ਮੁਫਤ ਦਾ ਅੰਨ, ਹਰਾਮ ਦਾ ਧਨ ਬੰਦੇ ਦਾ ਦਿਮਾਗ ਡੈੱਡ ਕਰ ਦਿੰਦਾ ਹੈ। ਤੁਸੀਂ ਤਾਂ ਲੋਕਾਂ ਨੂੰ ਜੈਕਾਰਿਆਂ ਤੇ ਲਾ ਕੇ ਤੇ ਮੂਰਖ ਬਣਾਇਆ 20-25 ਸਾਲ। ਹੁਣ ਸੁਖਬੀਰ ਬਾਦਲ ਇੱਕ ਤਾਂ ਬੋਲੀ ਜਾਂਦਾ ਏ, ਉਹ ਗੱਲ ਉਹਨਾਂ ਦੇ ਖਿਲਾਫ ਹੈ, ਇੱਕ ਜੈਕਾਰਾ ਲਾਈ ਜਾਂਦਾ, ਉਹ ਉਹਦੇ ਬੰਨੀ ਝਾਕੀ ਜਾਂਦਾ। ਉਹ ਜੋਨੀ ਬਾਬਾ ਕਹਿੰਦਾ ਉਹਨਾਂ ਜੈਕਾਰੇ ਵਾਲੀ ਤਾਂ ਭਾਈ ਗੱਲ ਹੀ ਕੋਈ ਨਹੀਂ, ਉਹ ਉਹਦੇ ਖਿਲਾਫ ਹੀ ਬੰਦਾ ਜੈਕਾਰੇ ਲਾਈ ਜਾਂਦਾ। ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਲੀਡਰ ਨੇ, ਉਹਨਾਂ ਕੋਲੇ ਹੈਗੀ ਰਾਜਨੀਤੀ, ਗੇਮ ਚਲਾਉਣ ਦਾ ਵਾਹ ਵਾਸਤਾ ਹੈਗਾ, ਸਿਸਟਮ ਹੈਗਾ, ਟੈਕਨੀਕਲ ਹੈਗਾ, ਉਹਨਾਂ ਕੋਲੇ ਵਿੰਗ ਬਣਿਆ ਹੋਇਆ ਇੱਕ। ਪਹਿਲਾਂ ਸਾਰੀ ਸਰਵੇ ਕਰਦੇ ਆ, ਫਿਰ ਉਹ ਵੇਖਦੇ ਆ ਵੀ ਇੱਥੋਂ ਕੌਣ ਜਿੱਤੂਗਾ, ਕੌਣ ਹਾਰੂਗਾ, ਕੀ ਗੱਲਬਾਤ ਹੈ। ਉਹਨਾਂ ਨੇ ਸਾਰਾ ਸਰਵੇ ਕਰਕੇ ਇਹ ਦੇਖਿਆ ਸੀ ਵੀ ਜੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਚ ਆ ਜੇ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤਾਂ ਤੁਹਾਡੀ ਸੀਟ ਬਚ ਜੂਗੀ, ਨਾਲੇ ਸਰਕਾਰ ਦੀ ਇੱਜ਼ਤ ਬਚ ਜੂਗੀ, ਨਾਲੇ ਸਰਕਾਰ ਕੋਲੇ ਐਮਐਲਏ ਦਾ ਵਾਧਾ ਹੋ ਜੂਗਾ ਤੇ ਨਾਲੇ ਜਿਹੜੇ ਬਾਦਲ ਕੇ ਖਤਮ ਹੋ ਜਾਣਗੇ। ਉਹਨਾਂ ਨੇ ਉਹੀ ਸਿਆਸਤ ਖੇਡੀ ਹੈ। ਤੇ ਇਹ ਬਾਦਲ ਕੇ ਕਹਿੰਦੇ ਆ ਜਾਂ ਮਨਪ੍ਰੀਤ ਕਹਿੰਦਾ ਵੀ ਸਾਡੇ ਵਰਗਾ ਕੋਈ ਅਰਥ ਸ਼ਾਸਤਰੀ ਨਹੀਂ, ਇਹ ਤਾਂ ਕਹਿੰਦਾ ਸਰਕਾਰ ਚਲਾਉਣ ਹੀ ਨਹੀਂ ਜਾਣਦੇ। ਭਗਵੰਤ ਮਾਨ ਕੋਲੇ ਦਿਮਾਗ ਹੈਗਾ, ਉਹਦੀ ਗੱਲ ਇੱਕ ਵੀ ਸਹੀ ਹੈ। ਉਹ ਕਹਿੰਦਾ ਇੱਕ ਨਹੀਂ, ਹਰ ਗੱਲ ਸਹੀ ਹੈ। ਉਹ ਕਹਿੰਦਾ ਵੀ ਮੈਂ ਜੇ ਪੈਸੇ ਕਮਾਉਣੇ ਤਾਂ ਮੈਨੂੰ ਕਮੇਡੀ ਚੋਂ ਲੋਕਾਂ ਨੂੰ ਹਸਾ ਕੇ ਕਰੋੜਾਂ ਰੁਪਈਆ ਮੈਂ ਇਕੱਠਾ ਕਰ ਸਕਦਾ ਸੀ, ਪਰ ਮੇਰੇ ਮਨ ਵਿੱਚ ਇੱਕ ਖਿਆਲ ਆਇਆ ਵੀ ਪੰਜਾਬ ਨੂੰ ਆਪਾਂ ਤਰੱਕੀ ਦੇ ਰਾਹ ਤੇ ਲਿਜਾਈਏ। ਪਰ ਇਹ ਗੱਲ ਮੰਨਣਯੋਗ ਹੈਗੀ ਇੱਥੇ ਵੀ ਨੌਕਰੀਆਂ ਦੇ ਵਿੱਚ ਕੋਈ ਪੈਸਾ ਨਹੀਂ ਲਿਆ ਉਹਨੇ, ਨੌਕਰੀਆਂ ਦੇ ਵਿੱਚ ਕੋਈ ਘਪਲਾ ਨਹੀਂ ਹੋਇਆ, ਔਨ ਮੈਰਿਟ ਨੇ ਨੌਕਰੀਆਂ ਦੇ ਨੇ। ਨੌਕਰੀ ਹੈ, ਜੇ ਇੱਕ ਘਰ ਦਾ ਇੱਕ ਮੁੰਡਾ ਲੱਗ ਗਿਆ, ਕੁੜੀ ਲੱਗ ਗਈ ਨੌਕਰੀ ਤੇ, ਤਾਂ ਮਤਲਬ ਉਹਦੇ ਕੋਲੇ 10 ਕਿੱਲਿਆਂ ਦਾ ਠੇਕਾ ਆਉਣ ਲੱਗ ਗਿਆ। ਇਹ ਚੀਜ਼ ਇਹਨਾਂ ਨੂੰ ਮਤਲਬ ਹੈਗੀ ਹੈ ਜਿਹੜੀ ਅੱਗੇ ਛਵੀ ਬਣ ਗਈ ਸਰਕਾਰ ਦੀ, ਇਹ ਚੀਜ਼ ਇਹਨਾਂ ਨੂੰ ਅੱਗੇ ਲੈ ਕੇ ਜਾਊਗੀ। ਕਿਉਂ ਜੇ ਕਿਸੇ ਕੋਲੇ 20 ਕਿੱਲੇ ਜ਼ਮੀਨ ਹੈ ਤਾਂ ਜੇ ਉਹਦੇ ਕੋਲੇ ਇੱਕ ਬੱਚਾ ਉਹਦਾ ਲੱਗ ਗਿਆ ਤਾਂ ਉਹਦੇ ਕੋਲ 10 ਕਿੱਲਿਆਂ ਦਾ ਠੇਕਾ ਆਉਣ ਲੱਗ ਗਿਆ। ਫਿਰ ਨੌਲੇਜ ਮਿਲੂਗੀ ਪਰਿਵਾਰ 'ਚ, ਅੰਦਰਲੀ ਬਾਹਰਲੀ। ਹੁਣ ਖੇਤਾਂ ਵਾਲਾ ਬੰਦਾ ਤਾਂ ਇੱਕ ਘਰੋਂ ਖੇਤ, ਖੇਤੋਂ ਘਰੇ ਜਾਂਦਾ ਵਿਚਾਰਾ। ਸੋ ਇਸ ਕਰਕੇ ਇਹਨਾਂ ਨੂੰ ਤੁਸੀਂ ਇਹ ਨਾ ਸਮਝੋ। ਹੁਣ ਕੀ ਕਰਨਗੇ ਇਹ? ਹੁਣ ਦੋਸ਼ ਲਾਉਣਗੇ ਬਾਦਲ ਕੇ ਜਾਂ ਮਨਪ੍ਰੀਤ, ਦਿੱਲੀ ਤੋਂ ਕੰਮ ਚੱਲਦਾ। ਉਹ ਦਿੱਲੀ ਵਾਲਾ ਤਾਂ ਵਿਚਾਰਾ ਅੰਦਰ ਬੈਠਾ, ਜੇਲ੍ਹ 'ਚ ਬੈਠਾ, ਕਿਉਂਕਿ ਤੁਹਾਡੇ ਕੀਤੇ ਹੋਏ ਫੈਸਲੇ, ਤੁਹਾਡੇ ਕੀਤੇ ਹੋਏ ਗਲਤ ਕੰਮ, ਉਹ ਤੁਹਾਡੇ ਅੱਗੇ ਆਈ ਜਾਂਦੇ ਆ। ਗੁਰਬਾਣੀ ਦਾ ਫਰਮਾਨ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਨਾਨਕ ਦੋਸ਼ ਨਾ ਅਵਰ ਜਨਾ। ਜਿਹੋ ਜਿਹਾ ਕੁਝ ਕਰੋਗੇ ਉਹੋ ਜਿਹਾ ਵੱਢੋਗੇ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ।
ਕਿਉਂਕਿ ਜਿਵੇਂ ਪਹਿਲਾਂ ਵਾਲੇ ਬਜ਼ੁਰਗ ਖੇਤੀ ਕਰਦੇ ਸੀ, ਹਲਾਂ ਦੇ ਨਾਲ ਬਲਦ ਹੁੰਦੇ, ਤਾਂ ਉਹ ਦਸਵੰਧ ਕੱਢਦੇ ਬੋਲਦੇ ਜਾਂਦੇ, ਜਦੋਂ ਤਿੰਨ ਪੋਰੇ ਦੇ ਵਿੱਚ ਦਾਣੇ ਸਿੱਟਦੇ, ਉਹ ਕਹਿੰਦੇ ਵੀ ਆਹ ਹਾਲੀ ਦੀ ਆ, ਪਾਲੀ ਦੀ ਆ, ਜਾਨਵਰ ਦਾ ਆ, ਸਾਡਾ ਆ, ਇਹਦਾ, ਉਹ 10 ਚੀਜ਼ਾਂ ਦਾ ਨਾਂ ਲੈਂਦੇ ਵੀ ਆ ਗੁਰੂ ਸਾਹਿਬ ਤੇਰਾ। ਤੇ ਹੁਣ ਟਰੈਕਟਰ ਬੈਕ ਲਾਉਂਦੇ ਆ, ਮਸ਼ੀਨ 'ਚ ਕਣਕ ਪਾਈ ਹੁੰਦੀ ਹੈ ਤੇ ਉਹਦੇ ਨਾਲ ਉਹ ਗੀਤ ਚੱਲਦਾ ਹੁੰਦਾ, ਲੁੱਟੇ ਗਏ, ਪੱਟੇ ਗਏ, ਤਬਾਹ ਹੋ ਗਏ। ਸਾਡੇ ਇੱਥੇ ਗਮਾਰਾ ਬੀਜੀ ਜਾਵੇ, ਉਹਨੇ ਗੀਤ ਇਹ ਲਾਤਾ, ਇੱਕ ਫਲੀ ਵੀ ਲੱਗੀ ਨਹੀਂ, ਉਹ ਲੁੱਟੇ ਗਏ ਪੱਟੇ ਗਏ ਆ। ਸੋ ਇਸ ਕਰਕੇ ਜਿਹੜਾ ਹੈਗਾ ਇਹ ਤੁਹਾਡੀਆਂ ਗਲਤ ਨੀਤੀਆਂ, ਤੁਹਾਡੇ ਗਲਤ ਫੈਸਲੇ, ਗਲਤ ਬੀਜਾਂ ਦੇ ਵਿੱਚ ਹੇਰਾ ਫੇਰੀਆਂ, ਤੁਸੀਂ ਤਾਂ ਲੋਕਾਂ ਨੂੰ ਸਿਰਫ ਲੁੱਟਣਾ ਤੇ ਕੁੱਟਣ ਦਾ ਕੰਮ ਕਰ ਲਿਆ। ਧਾਰਮਿਕ ਵਿਵਸਥਾ ਤੁਸੀਂ ਨਹੀਂ ਛੱਡੀ, ਧਾਰਮਿਕ ਸੰਸਥਾ ਤੁਸੀਂ ਨਹੀਂ ਛੱਡੀ। ਸੋ ਇਸ ਕਰਕੇ ਖੇਤੀ ਵਾਲੇ ਕਿਸਾਨ ਤੁਸੀਂ ਨਹੀਂ ਛੱਡੇ, ਢਾਬਿਆਂ ਵਾਲੇ ਤੁਸੀਂ ਛੱਡੇ, ਕੋਈ ਹੋਰ ਬਿਜ਼ਨਸਮੈਨ ਉਹ ਨਹੀਂ ਛੱਡੇ, ਕਿ ਕੋਈ ਵਰਗ ਤਾਂ ਛੱਡਿਆ ਹੋਵੇ ਨਾ, ਫੇਰ ਪਾਰਟੀ ਦੀ ਜਿਹੜੀ ਹੈਗੀ ਹੈ ਹੋਂਦ ਬਣਦੀ ਸੀ। ਹੁਣ ਖੁਰਾ ਖੋਜ ਆ ਜਿਹੜੀ ਖਤਮ ਹੋ ਗਈ। ਸੋ ਇਸ ਕਰਕੇ ਜਿਹੜੇ ਹੈਗੇ ਆ ਆਪ ਵਾਲੇ ਆ ਜਿਹੜੇ ਆਪਦੇ ਦਿਮਾਗ ਨਾਲ ਚੱਲਦੇ ਆ, ਨਹੀਂ ਤਾਂ ਬਾਦਲ ਕੇ ਮਹਿਲਾਂ 'ਚ ਜਾ ਕੇ ਬੈਠ ਗਏ, ਜੜ੍ਹਾਂ 'ਚ ਬੈਠ ਗਏ, ਦੋਨਾਂ ਨੂੰ ਹੁਣ ਬੋਲਣ ਜੋਗਾ ਨਹੀਂ ਛੱਡਦੇ, ਨਾ ਮਨਪ੍ਰੀਤ ਖੜਾ ਹੋਵੇ, ਨਾ ਸੁਖਬੀਰ ਬਾਦਲ ਖੜਾ ਹੋਵੇ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।